ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਸ਼੍ਰੀ ਬਾਲਾ ਜੀ ਮਾਰਬਲ ਹਾਊਸ ਗੋਨਿਆਣਾ ਮੰਡੀ ਤੇ। ਸੋ ਦੋਸਤੋ, ਗੱਲ ਕਰੀਏ ਲੋਕੇਸ਼ਨ ਦੀ ਤਾਂ ਗੋਨਿਆਣਾ ਮੰਡੀ ਤੋਂ ਨਈਆਂ ਵੱਲ ਨੂੰ ਨਿਕਲਦੇ ਹੋਏ ਫਾਟਕ ਦੇ ਬਿਲਕੁਲ ਨਾਲ ਹੀ ਭਾਈ ਆਸਾ ਸਿੰਘ ਗਰਲ ਕਾਲਜ ਦੇ ਬਿਲਕੁਲ ਸਾਹਮਣੇ ਲੋਕੇਸ਼ਨ ਹੈ ਇਹ। ਸੋ ਇੱਥੇ ਸਾਡਾ ਵੀਰ ਹੈ ਜਿਹੜਾ ਪਿਛਲੇ ਕਾਫੀ ਸਮੇਂ ਤੋਂ ਚੁਗਾਠਾਂ ਦਾ, ਜਾਲੀਆਂ ਦਾ, ਜਿਹੜਾ ਸੀਮੈਂਟਡ ਜਾਲੀਆਂ ਹੁੰਦੀਆਂ ਨੇ, ਪੱਥਰ ਦੀਆਂ ਚੁਗਾਠਾਂ ਹੁੰਦੀਆਂ ਨੇ, ਗਮਲੇ ਵਗੈਰਾ ਅਤੇ ਇਸ ਤਰ੍ਹਾਂ ਦੀਆਂ ਹੋਰ ਹੀ ਬਹੁਤ ਸਾਰੀਆਂ ਸੀਮੈਂਟਡ ਆਈਟਮਾਂ ਜਿਹੜੀਆਂ ਤਿਆਰ ਕਰਕੇ ਬਣਾਉਂਦੇ ਨੇ। ਸੋ ਦੋਸਤੋ, ਇਹਨਾਂ ਦਾ ਪੁਸ਼ਤੈਨੀ ਕੰਮ ਹੈ ਇਹ ਔਰ ਬੜੇ ਲੰਮੇ ਸਮੇਂ ਤੋਂ ਇਹਨਾਂ ਦਾ ਕੰਮ ਇਹ ਬਜ਼ੁਰਗਾਂ ਤੋਂ, ਦਾਦੇ ਪੜਦਾਦਿਆਂ ਤੋਂ ਚੱਲ ਰਿਹਾ ਅਤੇ ਹੁਣ ਸਾਡਾ ਵੀਰ ਸਰਵਣ ਕੁਮਾਰ ਜਿਹੜਾ ਇਸ ਕੰਮ ਨੂੰ ਰਨ ਕਰ ਰਿਹਾ ਹੈਗਾ। ਇਹਨਾਂ ਕੋਲੇ ਹਰ ਤਰ੍ਹਾਂ ਦੀ ਕੁਆਲਿਟੀ ਇੱਥੇ ਮਿਲ ਜਾਂਦੀ ਹੈ, ਆਪਦੇ ਹੱਥੀਂ ਤਿਆਰ ਕਰਕੇ ਦਿੰਦੇ ਨੇ ਔਰ ਕਿਸੇ ਵੀ ਤਰ੍ਹਾਂ ਦੀ ਤੁਸੀਂ ਡਿਜ਼ਾਇਨਿੰਗ ਆਪਣੇ ਅਕੋਰਡਿੰਗ ਇਹਨਾਂ ਤੋਂ ਤਿਆਰ ਕਰਵਾ ਸਕਦੇ ਹੋ। ਸੋ ਦੋਸਤੋ, ਇਹਨਾਂ ਨਾਲ ਕੰਟੈਕਟ ਕਰਕੇ ਤੁਸੀਂ ਇਹਨਾਂ ਤੋਂ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਅਤੇ ਆ ਜਾਓ ਆਪਾਂ ਤੁਹਾਡੀ ਵੀਰ ਨਾਲ ਗੱਲਬਾਤ ਵੀ ਕਰਵਾਉਂਦੇ ਹਾਂ ਅਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਜ਼ਿਆਦਾ ਜਾਣਕਾਰੀ ਲਈ ਉੱਪਰ ਸਕਰੀਨ 'ਤੇ ਨੰਬਰ ਚੱਲ ਰਿਹਾ ਅਤੇ ਤੁਸੀਂ ਕੰਟੈਕਟ ਵੀ ਕਰ ਸਕਦੇ ਹੋ। ਸੋ ਦੋਸਤੋ, ਬਹੁਤ ਅੱਛੀ ਜਿਵੇਂ ਦੇਖੋ ਗਮਲੇ ਵਗੈਰਾ ਵੀਡੀਓ ਦੇ ਵਿੱਚ ਤੁਸੀਂ ਸਾਰੇ ਜਾਲੀਆਂ ਵਗੈਰਾ ਪਈਆਂ, ਸੀਮੈਂਟਡ ਜਾਲੀਆਂ ਪਈਆਂ ਦੇਖ ਹੀ ਰਹੇ ਹੋ। ਇਸ ਤਰ੍ਹਾਂ ਦਾ ਸਾਰਾ ਸਮਾਨ ਇਹ ਜਿਹੜਾ ਰੈਡੀ ਕਰਦੇ ਆ ਅਤੇ ਆਜੋ ਵੀਰ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ ਅਤੇ ਦਿੰਦੇ ਹਾਂ ਪੂਰੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ ਤੇ ਆਪਾਂ ਕਿੱਥੇ ਖੜੇ ਹਾਂ, ਲੋਕੇਸ਼ਨ ਜ਼ਰੂਰ ਦੱਸ ਦਿਓ ਆਪਣੀ।
ਮੇਰਾ ਨਾਮ ਹੈ ਸਰਵਣ ਕੁਮਾਰ ਸੋਨੂ, ਸੋਨੂ ਚੁਗਾਠਾਂ ਵਾਲਾ। ਆਪਾਂ ਖੜੇ ਆ ਬਠਿੰਡੇ ਲਾਗੇ ਗੋਨਿਆਣਾ ਮੰਡੀ, ਨਈਆਂ ਵਾਲਾ ਰੋਡ, ਨੇੜੇ ਭਾਈ ਆਸਾ ਸਿੰਘ ਗਰਲ ਕਾਲਜ।
ਠੀਕ ਹੈ ਵੀਰੇ। ਵੀਰੇ, ਤੇ ਆਪਣੇ ਕੋਲੇ ਕੀ ਕੀ ਕੁਆਲਿਟੀ ਹੁੰਦੀ ਹੈ ਜਿਹੜਾ ਆਪਾਂ ਦਰਸ਼ਕਾਂ ਨੂੰ ਆਪਣੇ ਨੂੰ ਵੀਡੀਓ ਦਿਖਾਉਣੀ ਹੈਗੀ, ਇਹਦੇ ਚ ਆਪਣੀ ਜਾਲੀਆਂ ਦੀ ਤੇ ਤੁਹਾਡੇ ਜਿਹੜੇ ਵੀ ਹੱਥੀਂ ਜਿਹੜਾ ਤੁਸੀਂ ਪ੍ਰੋਡਕਟ ਤਿਆਰ ਕਰਦੇ ਹੋ, ਕੀ ਕੀ ਕੁਆਲਿਟੀ ਆਪਣੇ ਕੋਲੇ ਜ਼ਰੂਰ ਦੱਸੋ ਸਾਨੂੰ।
ਕੁਆਲਿਟੀ ਆਈ ਹੈ ਵੀ ਆਪਣੇ ਕੋਲੇ ਆਪਣਾ ਜੱਦੀ ਕੰਮ ਹੈ, 25 ਸਾਲਾਂ ਤੋਂ ਆਪਾਂ ਇੱਥੇ ਕੰਮ ਕਰ ਰਹੇ ਹਾਂ।
ਠੀਕ ਹੈ ਜੀ।
ਫਾਦਰ ਸਾਹਿਬ ਪਹਿਲਾਂ ਕੰਮ ਕਰਦੇ ਸੀ, ਠੀਕ ਹੈ, ਉਸ ਤੋਂ ਅੱਗੇ ਆਪਾਂ ਖੁਦ ਕਰਦੇ ਹਾਂ ਕੰਮ।
ਠੀਕ ਹੈ, ਠੀਕ ਹੈ।
ਇਹ ਆਪਣੀ ਮੇਨ ਬ੍ਰਾਂਚ ਹੈ 25 ਸਾਲਾਂ ਤੋਂ।
ਠੀਕ ਹੈ ਜੀ।
ਠੀਕ ਹੈ, ਇਹਦੇ ਨਾਲ ਆਪਣੀਆਂ ਬ੍ਰਾਂਚਾਂ ਹੋਰ ਵੀ ਹੈਗੀਆਂ ਪੰਜਾਬ ਦੇ ਵਿੱਚ ਕਈ ਜਗ੍ਹਾ ਦੇ ਵਿੱਚ, ਉਹਦੇ ਵੀ ਆਪਾਂ ਦੱਸਾਂਗੇ ਉਹ ਕਿੱਥੇ ਕਿੱਥੇ ਆ। ਕੁਆਲਿਟੀ ਦੀ ਗੱਲ ਕਰੀਏ, ਆਪਣੇ ਕੋਲੇ ਅੱਜ ਜਿਹੜਾ ਟ੍ਰੈਂਡ ਚੱਲ ਰਿਹਾ ਹੈਗਾ ਜਾਲੀਆਂ ਦਾ, ਸੀਮੈਂਟ ਜਾਲੀਆਂ ਦੇ ਵਿੱਚ ਆਪਣੇ ਕੋਲੇ ਸਾਈਜ਼ 1.5 ਬਾਈ 2 ਤੋਂ ਲੈ ਕੇ 2 ਬਾਈ 4, 2 ਬਾਈ 3, ਠੀਕ ਹੈ।
ਠੀਕ ਹੈ ਜੀ। ਜੀ।
ਉਸ ਤੋਂ ਇਲਾਵਾ ਕਸਟਮਰ ਦੇ ਅਕੋਰਡਿੰਗ ਜੋ ਵੀ ਡਿਜ਼ਾਈਨ ਉਹਨਾਂ ਨੂੰ ਆਰਕੀਟੈਕਟ ਦਿੰਦਾ ਜਾਂ ਉਹਨਾਂ ਦੇ ਅਕੋਰਡਿੰਗ ਕੋਈ ਡਿਜ਼ਾਈਨ ਦੇਖਿਆ ਹੋਇਆ, ਆਪਾਂ ਉਹਦੇ ਅਕੋਰਡਿੰਗ ਆਪਾਂ ਸਾਈਜ਼ ਤਿਆਰ ਕਰਕੇ ਦਿੰਦੇ ਹਾਂ।
ਠੀਕ ਹੈ ਜੀ।
ਠੀਕ ਹੈ। ਦੂਜੀ ਗੱਲ ਕੁਆਲਿਟੀ ਦੀ ਗੱਲ ਹੈਗੀ ਆ, ਕੁਆਲਿਟੀ ਆਪਣੇ ਕੋਲੇ ਤਿੰਨ ਇੱਕ ਦਾ ਮਾਲ ਜਿਹੜਾ ਹੈਗਾ ਆਪਣੇ ਕੋਲ ਵਾਈਬ੍ਰੇਟਰ ਤੇ ਜਾਲੀਆਂ ਤਿਆਰ ਕਰਦੇ ਆ।
ਠੀਕ ਹੈ ਜੀ।
ਦੂਜੀ ਗੱਲ ਇਹਦੇ ਵਿੱਚ ਜਿਹੜਾ ਤਾਰ ਦਾ ਸਿਸਟਮ ਹੈਗਾ, ਤਾਰ ਦਾ ਆਪਣੇ ਕੋਲ ਇਹਦੇ ਵਿੱਚ ਫਾਈਬਰ ਦੇ ਵਿੱਚ ਵੀ ਆਪਾਂ ਤਾਰ ਪਾ ਕੇ ਦਿੰਨੇ ਆ, ਸਟੀਲ ਦੀ ਤਾਰ ਵੀ ਆਪਾਂ ਪਾ ਕੇ ਦਿੰਨੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ। ਦੂਜੀ ਗੱਲ ਫਾਈਬਰ ਦੇ ਵਿੱਚ ਵੀ ਕੁਆਲਿਟੀਆਂ ਹੁੰਦੀਆਂ ਹੈਗੀਆਂ, ਜਿਵੇਂ ਮੇਰੇ ਹੱਥ ਦੇ ਵਿੱਚ ਇਹ ਦੋ ਤਾਰਾਂ ਹੈਗੀਆਂ ਗੀਆਂ।
ਠੀਕ ਹੈ ਜੀ।
ਇਹਦੇ ਵਿੱਚ ਇਹ ਫਾਈਬਰ, ਇਹ ਵੀ ਤਾਰ ਹੈਗੀ, ਇਹ ਵੀ ਤਾਰ ਹੈ।
ਅੱਛਾ
ਪਰ ਇਹ ਇੱਕ ਨਕਲੀ ਤਾਰ ਹੈਗੀ ਆ, ਇੱਕ ਓਰੀਜਨਲ ਤਾਰ ਹੈ।
ਅੱਛਾ, ਦੋਨਾਂ 'ਚ ਮਤਲਬ ਇਹਨਾਂ 'ਚ ਫਰਕ ਹੈਗਾ ਕੁਆਲਿਟੀ 'ਚ?
ਫਰਕ ਹੈਗਾ, ਠੀਕ ਹੈ।
ਠੀਕ ਹੈ ਜੀ।
ਦੂਜੀ ਗੱਲ ਹੈ, ਜਦੋਂ ਰੇਟ ਦਾ ਫਰਕ ਪੈਂਦਾ, ਕੋਈ ਕਸਟਮਰ ਕਹਿੰਦਾ ਸਾਨੂੰ ਉੱਥੋਂ ਸਸਤੀਆਂ ਮਿਲਦੀਆਂ, ਤਾਂ ਉਹਦੇ ਸਸਤੀ ਮਿਲਣ ਦਾ ਕਾਰਨ ਇਹ ਹੁੰਦਾ ਵੀ ਉਹਦੇ ਵਿੱਚ ਕੁਆਲਿਟੀ ਦਾ ਫਰਕ ਹੋਊਗਾ।
ਠੀਕ ਹੈ ਜੀ।
ਠੀਕ ਹੈ। ਅਸੀਂ 25 ਸਾਲਾਂ ਤੋਂ ਕੰਮ ਕਰਦੇ ਹਾਂ, ਦੂਰ ਦੂਰ ਤੱਕ ਸਾਡਾ ਮਾਲ ਜਾਂਦਾ ਹੈਗਾ। ਆਲ ਇੰਡੀਆ ਅਸੀਂ ਆਲ ਪੰਜਾਬ ਦੇ ਵਿੱਚ ਸਾਡਾ ਮਾਲ ਬਹੁਤ ਜਾ ਚੁੱਕਿਆ ਹੈ 25 ਸਾਲਾਂ ਤੋਂ।
ਠੀਕ ਹੈ ਜੀ, ਠੀਕ
ਹੈ। ਹੁਣ ਇਹ ਜਿਹੜੀ ਤਾਰ ਹੈਗੀ ਆ, ਇਹ ਵੀ ਫਾਈਬਰ ਦੀ ਤਾਰ ਆ, ਪਰ ਇਹ ਪਤਲੀ ਆ।
ਓਕੇ।
ਠੀਕ ਹੈ, ਇਹ ਪਤਲੀ ਹੈ ਬਿਲਕੁਲ।
ਠੀਕ ਹੈ ਜੀ।
ਇਹ ਗੋਲ ਹੈ ਤਾਰ।
ਮਤਲਬ ਕੁੱਲ ਮਿਲਾ ਕੇ ਤੁਸੀਂ ਜਿਹੜੀ ਕੁਆਲਿਟੀ ਦੀ ਗਾਰੰਟੀ ਲੈ ਰਹੇ ਹੋ ਵੀ 100% ਅਸੀਂ ਵਧੀਆ ਕੁਆਲਿਟੀ ਦੇ ਰਹੇ ਹਾਂ।
ਬਿਲਕੁਲ ਬਿਲਕੁਲ, ਅਸੀਂ ਕਸਟਮਰ ਕਹਿੰਦੇ ਹਾਂ, ਸਾਡੀ ਜਾਲੀ ਤੁਸੀਂ ਲੈ ਕੇ ਜਾਓਗੇ, ਇਹਨੂੰ ਵਿੱਚ ਵਿਚਾਲੋਂ ਕਟਰ ਮਾਰ ਕੇ ਚੈੱਕ ਕਰ ਲਓ, ਤੁਹਾਨੂੰ ਮਾਰਕੇ ਵਾਲੀ ਫਾਈਬਰ ਵਾਲੀ ਤਾਰ ਮਿਲੂਗੀ ਇਹਦੇ ਵਿੱਚ।
ਹਾਂਜੀ। ਠੀਕ ਹੈ ਜੀ। ਠੀਕ ਹੈ। ਜਾਲੀਆਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪ੍ਰੋਡਕਟ ਹੈ ਜਿਹੜੇ ਤੁਸੀਂ ਬਣਾਉਂਦੇ ਹੋ?
ਪ੍ਰੋਡਕਟ ਸਾਡੇ ਕੋਲੇ ਸੀਮੈਂਟ ਦੀਆਂ ਜਾਲੀਆਂ ਤੋਂ ਇਲਾਵਾ ਗਮਲੇ, ਠੀਕ ਹੈ, ਪਾਰਟੀਸ਼ਨ ਕਰਨ ਲਈ ਆਪਣੇ ਕੋਲੇ ਦੀਵਾਰ ਹੁੰਦੀ ਹੈ ਜਿਹੜੀ, ਉਹ ਵੀ ਆਪਾਂ ਤਿਆਰ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਇਸ ਤੋਂ ਇਲਾਵਾ ਆਪਣੇ ਕੋਲੇ ਚੁਗਾਠਾਂ ਹੁੰਦੀਆਂ ਪੱਥਰ ਦੀਆਂ, ਪੱਥਰ ਦੀਆਂ ਜਾਲੀਆਂ ਹੁੰਦੀਆਂ ਹੈਗੀਆਂ।
ਠੀਕ ਹੈ ਜੀ।
ਠੀਕ ਹੈ, ਇਸ ਤੋਂ ਇਲਾਵਾ ਆਪਣੇ ਕੋਲੇ ਜੇ ਮੰਨ ਕੇ ਚੱਲੋ ਖਾਲ ਦੇ ਆਪਣੇ ਜਿਹੜੇ ਨੱਕੇ ਹੋ ਗਏ, ਇਸ ਤੋਂ ਇਲਾਵਾ ਬਾੜ ਆਪਣੇ ਚਾਰ ਦੀਵਾਰੀ ਲਈ ਆਪਣੇ ਜਿਹੜੇ ਪਾਰਟੀਸ਼ਨ ਹੋ ਗਈ।
ਹਾਂਜੀ ਹਾਂਜੀ ਹਾਂਜੀ। ਬਾਕੀ ਤੁਸੀਂ ਕਹਿੰਦੇ ਹੋ ਵੀ ਕੋਈ ਵੀ ਚੀਜ਼ ਇੱਥੇ ਹੋਰ ਵੀ ਤਿਆਰ ਕਰਵਾਉਣੀ ਹੋਵੇ, ਪੱਥਰ ਦੀ ਜਾਂ ਸੀਮੈਂਟ ਦੀ ਕੋਈ ਵੀ ਚੀਜ਼ ਤਿਆਰ ਕਰਾਉਣੀ ਹੈ ਤਾਂ ਕਰ ਵੀ ਦਿਓਗੇ ਤੁਸੀਂ, ਹਨਾ?
ਸਮੇਂ ਬਿਲਕੁਲ ਬਿਲਕੁਲ ਕਰ ਦਾਂਗੇ, ਬਿਲਕੁਲ ਕਰ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਬਾਕੀ ਦੂਜੀ ਗੱਲ ਇਹ ਹੈਗੀ ਆ ਵੀ ਜੇ ਤੁਸੀਂ ਸਾਈਜ਼ ਆਪਦੇ ਅਕੋਰਡਿੰਗ ਜਾਂ ਡਿਜ਼ਾਈਨ ਵੀ ਆਪਦੇ ਅਕੋਰਡਿੰਗ ਤਿਆਰ ਕਰਵਾਉਣਾ ਚਾਹੁੰਦੇ ਤਾਂ ਕੋਈ ਦਿੱਕਤ ਨਹੀਂ, ਸਾਨੂੰ WhatsApp ਕਰੋ।
ਠੀਕ ਹੈ ਜੀ।
ਠੀਕ ਹੈ, ਤੁਹਾਨੂੰ ਰੇਟ ਲਿਸਟ ਵੀ ਪਾਵਾਂਗੇ, ਨਾਲ ਸਾਡੇ ਡਿਜ਼ਾਈਨ ਵੀ ਤੁਹਾਨੂੰ ਮਿਲ ਜਾਣਗੇ।
ਠੀਕ ਹੈ ਜੀ।
ਠੀਕ ਹੈ ਜੀ।
ਹੋਰ ਕੁਝ ਕਹਿਣਾ ਚਾਹੋਗੇ ਵੀਰੇ ਤੁਸੀਂ ਵੀਡੀਓ 'ਚ ਸਾਡੇ ਕਸਟਮਰਾਂ ਨੂੰ?
ਇਸ ਤੋਂ ਕਸਟਮਰ ਨੂੰ ਇਹ ਕਹਿਣਾ ਚਾਹਾਂਗੇ ਵੀ ਤੁਸੀਂ ਅਗਰ ਇੱਥੇ ਨਹੀਂ ਵਿਜ਼ਿਟ ਕਰ ਸਕਦੇਗੇ, ਠੀਕ ਹੈ, ਸਾਡੇ ਨਾਲ ਆਨਲਾਈਨ ਵੀ ਤੁਸੀਂ ਕੰਸਲਟ ਕਰ ਸਕਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਦੂਜੀ ਗੱਲ ਕੀ ਹੁੰਦੀ ਆ, ਦੂਰ ਦੇ ਜਿਹੜਾ ਕਸਟਮਰ ਆ ਉਹਨੂੰ ਥੋੜ੍ਹੀ ਜਿਹੀ ਪੇਮੈਂਟ ਦੀ ਦਿੱਕਤ ਹੁੰਦੀ ਆ।
ਠੀਕ ਹੈ ਜੀ।
ਜਿੰਨਾ ਹੀ ਪ੍ਰੋਸੈਸ ਹੈ ਤੁਸੀਂ ਆਨਲਾਈਨ ਕਰ ਸਕਦੇ ਆ, ਕਾਰਡ ਤੋਂ ਵੀ ਕਰ ਸਕਦੇ ਆ ਤੁਸੀਂ, ਕ੍ਰੈਡਿਟ ਕਾਰਡ ਦੇ ਵੀ ਆਪਣੇ ਕੋਲੇ ਸੁਵਿਧਾ ਹੈਗੀ ਆ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਠੀਕ ਹੈ ਨਾ ਜੀ, ਕੋਈ ਦਿੱਕਤ ਨਹੀਂ ਹੈ। ਬਾਕੀ ਪੇਮੈਂਟ ਦੀ ਗੱਲ, ਇੱਕ ਵਾਰੀ ਤੁਸੀਂ ਸਾਨੂੰ ਐਡਵਾਂਸ ਥੋੜੀ ਸਾਈ ਪਾ ਦਿਓ, ਬਾਕੀ ਤੁਹਾਡਾ ਮਾਲ ਪਹੁੰਚ ਗਿਆ ਚੈੱਕ ਕਰਕੇ ਉਸ ਤੋਂ ਬਾਅਦ ਪੇਮੈਂਟ ਦੇ ਦਿਓ।
ਠੀਕ ਹੈ ਵੀਰੇ, ਠੀਕ ਹੈ ਜੀ। ਤੇ ਲਾਸਟ ਤੇ ਦੋਸਤੋ ਆਪਾਂ ਸਾਰੇ ਵੀਰਾਂ ਦਾ ਧੰਨਵਾਦ ਕਰਾਂਗੇ ਜਿਹੜੇ ਸਾਡੀ ਵੀਡੀਓ ਦੇਖ ਰਹੇ ਆ, ਤੇ ਸਾਡੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੁਸੀਂ, ਤਾਂ ਜੋ ਜਿਹੜੀ ਆਪਣੀ ਇਹ ਵਿਰਾਸਤ 'ਚ ਜਿਹੜੇ ਆਪਾਂ ਨੂੰ ਮਿਲਣ ਵਾਲੇ ਪਹਿਲਾਂ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਚੀਜ਼ਾਂ ਯੂਜ਼ ਹੁੰਦੀਆਂ ਸੀ, ਇਹ ਵੀਰ ਆਪਾਂ ਨੂੰ ਉਹ ਚੀਜ਼ਾਂ ਸਾਰੀਆਂ ਪ੍ਰੋਵਾਈਡ ਕਰਵਾ ਰਹੇ ਨੇ। ਤੇ ਤੁਸੀਂ ਇਹਨਾਂ ਨਾਲ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ, ਕੰਟੈਕਟ ਕਰੋ ਤੇ ਆਪਣਾ ਇਹਨਾਂ ਤੋਂ ਮਾਲ ਤਿਆਰ ਕਰਵਾ ਸਕਦੇ ਹੋ ਤੇ ਬਣਿਆ ਬਣਾਇਆ ਮਾਲ ਵੀ ਲਿਜਾ ਸਕਦੇ ਹੋ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।